ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾਉਣ ਲੱਗੇ ਹਾਂ ਕਚਾਲੂ। ਕਚਾਲੂ ਖਾਣ ਵਿੱਚ ਬਹੁਤ ਹੀ ਸਵਾਦ ਬਣਦੇ ਨੇ ਤੇ ਇਹ ਜ਼ਿਆਦਾਤਰ ਸਟਰੀਟ ਫੂਡ ਮੰਨਿਆ ਜਾਂਦਾ ਹੈ ਤੇ ਇਹ ਮਿਲਦੇ ਵੀ ਜ਼ਿਆਦਾਤਰ ਬਾਰਿਸ਼ ਦੇ ਮੌਸਮ ਵਿੱਚ ਹੀ ਨੇ। ਤੇ ਅਸੀਂ ਕਚਾਲੂ ਲੈ ਲਏ ਸੀ, ਤਕਰੀਬਨ ਅੱਧਾ ਕਿਲੋ ਦੇ ਨਾਲ ਥੋੜ੍ਹੇ ਜਿਹੇ ਜ਼ਿਆਦਾ ਨੇ, ਤੇ ਇਹਨਾਂ ਨੂੰ ਅਸੀਂ ਉਬਲਣ ਵਾਸਤੇ ਰੱਖ ਦਿੱਤਾ ਕੁੱਕਰ ਵਿੱਚ ਪਾ ਕੇ। ਤੇ ਇਹਨਾਂ ਨੂੰ ਉਬਾਲਣ 'ਤੇ ਨਾ ਓਨਾ ਹੀ ਟਾਈਮ ਲੱਗਦਾ ਜਿੰਨਾ ਸਾਨੂੰ ਆਲੂ ਉਬਾਲਣ 'ਤੇ ਲੱਗਦਾ ਹੈ। ਤੇ ਕਚਾਲੂ ਅਸੀਂ ਕੁੱਕਰ ਵਿੱਚ ਪਾ ਕੇ ਉਬਲਣ ਰੱਖ ਦਿੱਤੇ, ਗੈਸ ਕਰ ਦਿੱਤਾ ਚਾਲੂ। ਤੇ ਇੱਧਰ ਸਾਡੇ ਕਚਾਲੂ ਉਬਲ ਰਹੇ ਨੇ ਤੇ ਇੱਧਰ ਅਸੀਂ ਨਾਲ ਹੀ ਜਿਹੜੀ ਜਵੈਣ ਵਿੱਚ ਪਾਣੀ ਹੈ ਨਾ ਕਚਾਲੂਆਂ ਦੇ ਵਿੱਚ, ਉਹਨੂੰ ਅਸੀਂ ਨਾ ਭੁੰਨ ਕੇ ਰੋਸਟ ਕਰਕੇ ਪਾਉਣਾ ਹੈ, ਕਿਉਂਕਿ ਜਦੋਂ ਆਪਾਂ ਜਵੈਣ ਨੂੰ ਰੋਸਟ ਕਰਕੇ ਪਾਵਾਂਗੇ ਤੇ ਕੱਚੀ ਜਵੈਣ ਦਾ ਫਲੇਵਰ ਹੋਰ ਹੁੰਦਾ ਹੈ ਤੇ ਰੋਸਟ ਕਰਕੇ ਭੁੱਜੀ ਹੋਈ ਜਵੈਣ ਦਾ ਫਲੇਵਰ ਹੋਰ ਹੁੰਦਾ ਹੈ। 2-4 ਮਿੰਟ ਲੱਗਦੇ ਨੇ, ਜਵੈਣ ਨੇ ਭੁੱਜਿਆ ਜਾਣਾ ਹੈ ਤੇ ਇਹਨੂੰ ਅਸੀਂ ਕਿਸੇ ਕੌਲੀ 'ਚ ਕੱਢ ਕੇ ਰੱਖ ਲੈਣਾ ਹੈ। ਜਵੈਣ ਸਾਡੀ ਭੁੱਜ ਗਈ ਤੇ ਸਾਡੇ ਕਚਾਲੂ ਵੀ ਉਬਲ ਗਏ ਸੀ। ਇਹਨਾਂ ਦਾ ਆਪਾਂ ਛਿਲਕਾ ਉਤਾਰ ਲਿਆ ਤੇ ਸਾਫ਼ ਕਰ ਲਿਆ ਤੇ ਇਹਨਾਂ ਨੂੰ ਅਸੀਂ ਆਪਣੇ ਜਿੰਨੇ ਜਿਹੜੇ ਸਾਈਜ਼ 'ਚ ਕੱਟਣੇ ਆ ਕੱਟ ਲੈਣੇ ਆ, ਨਾ ਬਹੁਤੇ ਵੱਡੇ ਨਾ ਬਹੁਤੇ ਛੋਟੇ। ਤੇ ਅਸੀਂ ਇੱਕ ਕੌਲੀ ਵਿੱਚ ਨਾ ਇਮਲੀ ਵੀ ਭਿਗੋ ਕੇ ਰੱਖ ਦਿੱਤੀ ਸੀ 2-3 ਘੰਟੇ ਪਹਿਲੇ। ਤੇ ਕਚਾਲੂਆਂ ਦੇ ਵਿੱਚ ਅਸੀਂ ਪਾਵਾਂਗੇ ਇੱਕ ਪਿਆਜ਼ ਆ ਬਰੀਕ ਬਰੀਕ ਕੱਟਿਆ, ਇੱਕ ਕੇਲਾ ਹੈ ਤੇ ਇੱਕ ਬੱਬੂ ਗੋਸ਼ਾ ਤੇ ਇੱਕ ਸੇਬ ਕੱਟ ਕੇ ਬਰੀਕ ਬਰੀਕ ਕੱਟ ਕੇ ਪਾਇਆ ਹੈ। ਤੇ ਸਾਡੀ ਆਪਣੀ ਮਰਜ਼ੀ ਹੈ ਕਿ ਕਚਾਲੂਆਂ ਦੀ ਚਾਟ ਵਿੱਚ ਆਪਾਂ ਜੋ ਵੀ ਘਰ 'ਚ ਫਰੂਟ ਹੈਗਾ ਉਹ ਪਾ ਸਕਦੇ ਹਾਂ, ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹਾਂ ਬਰੀਕ ਬਰੀਕ, ਵੀ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਾਇਆ ਥੋੜ੍ਹਾ ਕਾਲਾ ਨਮਕ, ਥੋੜ੍ਹਾ ਚਿੱਟਾ ਨਮਕ, ਥੋੜ੍ਹੀ ਜਿਹੀ ਮਿਰਚਾਂ ਤੇ ਜਿਹੜੀ ਜਵੈਣ ਭੁੰਨ ਕੇ ਰੱਖੀ ਸੀ ਉਹ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਜਿਹਾ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾ ਦਿੱਤਾ। ਇਹ ਸਾਰੀਆਂ ਚੀਜ਼ਾਂ ਆਪਣੇ ਸਵਾਦ ਦੇ ਨਾਲ ਪਾਉਣੀਆਂ ਤੇ ਇਹਨਾਂ ਨੂੰ ਅਸੀਂ ਨਾ ਰਲਾ ਲੈਣਾ। ਇਹ ਫਰੂਟ ਦਾ ਕੋਈ ਵੀ ਹਿਸਾਬ ਨਹੀਂ, ਤੁਸੀਂ ਕੋਈ ਵੀ ਫਰੂਟ ਘਰ ਵਿੱਚ ਜੋ ਵੀ ਤੁਹਾਡੇ ਘਰ ਵਿੱਚ ਹੈਗਾ ਪਾ ਸਕਦੇ ਹੋ। ਤੇ ਇਹਦੇ ਹੁਣ ਵਿੱਚ ਅਸੀਂ ਜਿਹੜੀ ਇਮਲੀ ਭਿਗੋ ਕੇ ਰੱਖੀ ਸੀ ਉਹ ਪਾ ਦੇਣੀ ਹੈ, ਜਿੰਨੀ ਕੁ ਤੁਸੀਂ ਖੱਟਾ ਖਾਣਾ ਪਸੰਦ ਕਰਦੇ ਹੋ ਉਨਾ ਹੀ। ਤੇ ਅਸੀਂ ਵਿੱਚ 1.5 ਚਮਚ ਵੱਡਾ ਭਰ ਕੇ ਪਾਇਆ ਹੈ। ਦੇਖੋ ਇਹਦਾ ਫਲੇਵਰ ਦੇਖੋ ਬਹੁਤ ਵਧੀਆ ਆਉਂਦਾ। ਤੇ ਇਹਦੇ ਵਿੱਚ ਅਸੀਂ ਨਾ ਥੋੜ੍ਹੀ ਜਿਹੀ ਕਿਸ਼ਮਿਸ਼ ਵੀ ਪਾਈ ਹੈ ਡਰਾਈ ਫਰੂਟ ਤੇ, ਉਹ ਮੈਂ ਦੱਸਣਾ ਭੁੱਲ ਗਈ ਸੀ। ਤੇ ਸਾਡੀ ਕਚਾਲੂਆਂ ਦੀ ਚਾਟ ਬਣ ਕੇ ਤਿਆਰ ਹੈ। ਆ ਜਾਓ ਜਿਹਨੇ ਜਿਹਨੇ ਵੀ ਇਹ ਕਚਾਲੂਆਂ ਵਾਲੀ ਚਾਟ ਖਾਣੀ ਹੈ। ਸਾਡੀ ਵੀਡੀਓ ਦੇਖਣ ਦਾ ਧੰਨਵਾਦ।